ਪੁਨੀਤ ਪਿੰਟਾ ਜੀ।
ਹਾਂ, ਇੱਥੇ ਪਿੰਟਾ ਜੀ, ਤੁਸੀਂ ਇੱਥੇ ਚਮਰੋੜ ਪਤਨ ਆਏ ਹੈਗੇ ਹੋ।
ਜੀ।
ਕੀ ਕਹਿਣਾ ਇਸ ਬਾਰੇ? ਕੀ ਹਾਲਾਤ ਨੇ ਇੱਥੇ ਦੇ? ਕੀ ਖੂਬਸੂਰਤੀ ਹੈ ਇੱਥੋਂ ਦੀ?
ਦੇਖੋ, ਪਹਿਲੇ ਤਾਂ ਮੈਂ ਤੁਹਾਨੂੰ ਦੱਸਦਾ ਕਿ ਸਾਡੇ ਪਠਾਨਕੋਟ ਦਾ ਇੱਕ ਬਹੁਤ ਹੀ ਖੂਬਸੂਰਤ ਏਰੀਆ, ਜਿਹਦੇ ਇੱਕ ਸਾਈਡ ਤੇ ਸਾਡੇ J&K ਦਾ ਬਾਰਡਰ ਲੱਗਦਾ, ਇੱਕ ਸਾਈਡ ਤੇ ਹਿਮਾਚਲ ਦਾ, ਔਰ ਅਸੀਂ ਸੈਂਟਰ ਦੇ ਵਿੱਚ ਦੋ ਵਾਇਆ ਮੀਡੀਆ ਸਮਝ ਲਓ ਕਿ ਦੋ ਸਟੇਟਾਂ ਦੇ ਵਿੱਚ ਅਸੀਂ ਪਠਾਨਕੋਟ ਦੇ ਲੋਕ ਬੈਠੇ ਹਾਂ। ਔਰ ਇੱਥੇ ਜਿਹੜਾ ਵੇਖਿਆ ਜੇ ਬਿਜ਼ਨਸ ਦੇ ਲਿਹਾਜ਼ ਨਾਲ, ਵੈਸੇ ਕਿਸੇ ਟਾਈਮ ਦੇ ਵਿੱਚ ਟਿੰਬਰ ਮਾਰਕੀਟ ਹੁੰਦੀ ਸੀਗੀ ਤੇ ਕਾਫੀ ਇੱਥੇ ਬਿਜ਼ਨਸ ਦੇ ਜਿਹੜੇ ਸੀਗੇ ਲੱਕੜ ਦੇ ਵਪਾਰੀਆਂ ਲਈ ਕਾਫੀ ਅੱਛਾ ਕੰਮ ਸੀ, ਲੇਕਿਨ ਜਿਉਂ-ਜਿਉਂ ਜੰਗਲਾਤਾਂ ਦੇ ਘਟ ਗਏ, ਫੋਰੈਸਟ ਦੀ ਕਟਿੰਗਸ ਨੂੰ ਬੈਨ ਕਰ ਦਿੱਤਾ ਗਿਆ, ਤੇ ਨਾ ਹੁਣ ਸਾਡੇ ਪਠਾਨਕੋਟ ਦੇ ਏਰੀਆ ਵਿੱਚ ਸਿਰਫ ਇੱਕ ਟੂਰਿਜ਼ਮ ਰਹਿ ਗਿਆ ਕਿ ਜਿਹੜੀ ਸਾਡੀ ਇਹ ਬਹੁਤ ਹੀ ਖੂਬਸੂਰਤ ਰਣਜੀਤ ਸਾਗਰ ਦੀ ਲੇਕ ਹੈ, ਜੋ ਕਿ 27 ਕਿਲੋਮੀਟਰ ਦੇ ਵਿੱਚ ਫੈਲੀ ਹੋਈ ਹੈ, ਜਿਹਨੂੰ J&K, Himachal ਤੇ ਪੰਜਾਬ ਦਾ ਜਿਹੜਾ ਏਰੀਆ ਉਹ ਫੀਡ ਕਰਦੇ ਹੈਗੇ ਰਾਵੀ ਰਿਵਰ ਦੇ ਉੱਤੇ। ਨਾਓ ਅਸੀਂ ਬੜਾ ਜ਼ੋਰ ਲਗਾਇਆ ਕਿ ਇਸ ਇਲਾਕੇ ਨੂੰ ਉਭਾਰਿਆ ਜਾਏ ਤੇ ਪਿਛਲੀ ਸਰਕਾਰਾਂ ਦੇ ਵਿੱਚ ਵੀ ਅਸੀਂ ਇਹਨੂੰ ਇੰਟਰਨੈਸ਼ਨਲ ਟੂਰਿਜ਼ਮ ਹੱਬ ਅਨਾਉਂਸ ਕਰਾਇਆ ਤੇ ਮੈਨੂੰ ਲੱਗਦਾ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਅੱਛੇ ਲੈਵਲ ਦੇ ਉੱਤੇ ਇੱਥੇ ਟੂਰਿਜ਼ਮ ਪ੍ਰੋਜੈਕਟ ਹੋਰ ਵੀ ਆ ਰਹੇ ਨੇ। ਉਹਦੇ ਨਾਲ ਸਾਡੇ ਇਲਾਕੇ ਨੂੰ, ਸਾਡੇ ਲੋਕਾਂ ਨੂੰ ਰੋਜ਼ਗਾਰ ਦਾ ਇੱਕ ਬਹੁਤ ਅੱਛਾ ਮੌਕਾ ਵੀ ਮਿਲੇਗਾ ਔਰ ਖਾਸ ਕਰਕੇ ਧਾਰ ਬਲਾਕ ਨੂੰ, ਕਿਉਂਕਿ ਕੰਢੀ ਏਰੀਆ ਹੋਣ ਕਰਕੇ ਇੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਇੰਡਸਟਰੀ ਨਹੀਂ ਸੀ ਤੇ ਬੇਰੋਜ਼ਗਾਰ ਲੋਕ ਸੀਗੇ, ਗਰੀਬ ਲੋਕ ਸੀਗੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਇੱਥੇ ਰੋਜ਼ਗਾਰ ਦਾ ਕਿਸੇ ਵੀ ਸਰਕਾਰ ਨੇ ਕੋਈ ਜ਼ਰੀਆ ਨਹੀਂ ਦਿੱਤਾ। ਇੱਕ ਟੂਰਿਜ਼ਮ ਇੰਡਸਟਰੀ ਇੱਕ ਇਹੋ ਜਿਹੀ ਇੰਡਸਟਰੀ ਉੱਭਰ ਕੇ ਆਈ ਹੈ ਜਿਹਦੇ ਨਾਲ ਇੱਥੋਂ ਦੇ ਲੋਕਾਂ ਨੂੰ, ਇੱਥੋਂ ਦੇ ਕਿਸਾਨਾਂ ਨੂੰ, ਇੱਥੋਂ ਦੀ ਆਮ ਪਬਲਿਕ ਨੂੰ ਜਿਹੜਾ ਇੱਕ ਰੋਜ਼ਗਾਰ ਦਾ ਵੀ ਜਿਹੜਾ ਜ਼ਰੀਆ ਮਿਲੇਗਾ, ਉਹਦੇ ਨਾਲ ਨਾਲ ਉਹ ਆਪ ਦੇ ਪੈਰਾਂ ਤੇ ਵੀ ਸਟੈਂਡ ਹੋ ਸਕਦੇ ਆ ਔਰ ਆਪਣੇ ਆਉਣ ਵਾਲੇ ਜਿਹੜੀ ਸਮੇਂ ਹੈ ਔਰ ਆਪਣੀ ਦਿਨਚਰਿਆ ਉਹਨੂੰ ਚੰਗੇ ਤਰ੍ਹਾਂ ਨਾਲ ਬਿਤਾਉਣ ਦਾ ਉਹਨਾਂ ਨੂੰ ਸਮਰੱਥ ਮਿਲੇਗਾ।
मेरा नाम दिनेश कुमार जी, मैं फगवाड़ा से आया हूँ। मैं पहली बार आ रहा हूँ गोवा, Mini Goa में। मेरे को मेरे गेस्ट रिलेटिव हैं यहाँ पे पठानकोट में रहते हैं, वो पहली बार हमें लेके आए हैं। बहुत अच्छा है, बड़ा अच्छा रिस्पॉन्स है। गवर्नमेंट को और डेवलपमेंट करनी चाहिए इसके लिए, तो सरकार को लोगों को रोजगार मिलेगा, लोग ज़्यादा से ज़्यादा यहाँ पे आएंगे तो अच्छा माहौल बनेगा एक सब जनता के लिए, पठानकोट वासियों के लिए। बाहर के आने वाले अमृतसर लोग जो आते हैं, Mini Goa में जरूर विजिट करें। बहुत अच्छा एक्सपीरियंस रहा, बहुत अच्छे लोग हैं यहाँ पे, वेरी गुड।
ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰ ਹਰਦੀਪ ਸਿੰਘ ਹੈ, ਮੈਂ ਪਠਾਨਕੋਟ ਤੋਂ ਹਾਂ। ਮੈਂ ਪਹਿਲੇ ਵੀ ਇੱਥੇ ਆ ਚੁੱਕਾ, ਜਦੋਂ ਮੇਰੇ ਗੈਸਟ ਵੀ ਆਉਂਦੇ ਆ ਵੀ ਮੈਂ ਚਲੋ ਇੱਥੇ ਇਹਨਾਂ ਨੂੰ ਲੈ ਕੇ ਆਉਂਦਾ। ਬਹੁਤ ਵਧੀਆ ਲੱਗਦਾ ਤੇ ਬਹੁਤ ਵਧੀਆ ਸਰਕਾਰ ਦਾ ਉਪਰਾਲਾ ਵੀ ਚਲੋ ਵਧੀਆ। ਬਾਕੀ ਫਿਰ ਵੀ ਥੋੜ੍ਹਾ ਜਿਹਾ ਇਹਨੂੰ ਡਿਵੈਲਪਮੈਂਟ ਜਿਹੜੀ ਕਿ ਵਧੀਆ ਹੋਵੇ ਤੇ ਵਧੀਆ ਵਾਸਤੇ ਬਹੁਤ ਵਧੀਆ ਗੱਲ ਹੈ। ਟੂਰਿਸਟ ਪਲੇਸ ਸਾਡੇ ਲਾਗੇ ਪਠਾਨਕੋਟ 'ਚ ਹੋਰ ਕੋਈ ਹੈ ਹੀ ਨਹੀਂ ਆ, ਨੇੜੇ ਹੀ ਹੈ ਸਾਡੇ ਕੋਲ।
ਇਸ ਕਰਕੇ ਨਾ ਧਰਮਸ਼ਾਲਾ ਵੀ ਦੂਰ ਪੈਂਦਾ, ਡਲਹੌਜੀ ਵੀ ਇੱਥੋਂ 60-70 ਕਿਲੋਮੀਟਰ ਦੂਰ ਹੈ।
ਰੋਜ਼ਗਾਰ ਮਿਲੇਗਾ ਜੀ ਸਭ ਨੂੰ।
ਇਹ ਲੋਕਲ ਸਾਨੂੰ ਵਧੀਆ ਹੈ, ਕਿਉਂਕਿ ਬੰਦਾ ਦਿਨ ਵਿੱਚ ਸਾਰੀ ਦਿਹਾੜੀ 2 ਘੰਟੇ ਘੁੰਮ ਕੇ ਬੰਦਾ ਆਪਣੇ ਘਰ ਚਲ ਜਾਂਦਾ ਹੈ। ਬਹੁਤ ਵਧੀਆ ਸਰ।
ਨਾਮ ਹੈ ਹਮਾਰਾ ਸੰਜੇ ਕੁਮਾਰ ਜੀ।
ਕਿੱਥੋਂ ਆਏ ਜੀ?
ਅਸੀਂ ਅੰਬਾਲਾ से आए हैं जी।
अच्छा, कैसा लगा यहाँ?
बहुत एरिया, बहुत ही मतलब एटमॉस्फेयर, मज़ा आ रहा है देख के। यहाँ पे झील है इतनी प्यारी और लगता है स्वर्ग में घूम रहे हैं। बहुत ही शानदार एरिया है।
यहाँ का पता कैसे चला?
ये हमारे भाई साहब हमारे ये पठानकोट से ही हैं, ये अपना फगवाड़ा से हैं।
पठानकोट से हैं ना? हाँ।
ये अपना कहते हैं अपना अमृतसर से हैं जी।
अमृतसर।
तो हम सारे इकट्ठे घूमने आए हैं, एंजॉय करने आए हैं।
हाँ, सेकंड टाइम पहले भी आए थे ना, अब तीसरी बार आ रहे हैं। मैं चलो गेस्ट आए हैं, चलो घुमा के लाते हैं। अच्छी जगह है ये।
बहुत बहुत।
ਬਹੁਤ ਬੜੀ ਜਗ੍ਹਾ ਹੈ।
ਨਾਮ ਹੈ ਤੁਹਾਡਾ?
ਮੇਰਾ ਨਾਮ ਭਾਰਤੀ ਸ਼ਰਮਾ ਜੀ।
ਕਿੱਧਰ ਆਏ ਸੀ ਅੱਜ? ਤੁਸੀਂ ਕਿੱਧਰ ਆਏ ਸੀ?
ਅਸੀਂ ਜੀ ਚਮਰੋੜ Mini Goa ਨਾਮ ਤੋਂ ਜੋ ਬਹੁਤ ਮਸ਼ਹੂਰ ਹੈਗਾ, ਫੇਮਸ ਹੈ ਕਾਫੀ, ਘੁੰਮਣ ਲਈ ਆਏ ਹਾਂ।
ਕਿੱਦਾਂ ਦਾ ਮਹਿਸੂਸ ਹੋਇਆ?
ਬਹੁਤ ਅੱਛਾ ਲੱਗ ਰਿਹਾ, ਵਧੀਆ ਪਲੇਸ ਹੈ, ਬਟ ਥੋੜੀ ਹੋਰ ਥੋੜੀ ਡਿਵੈਲਪਮੈਂਟ ਦੀ ਥੋੜੀ ਲੋੜ ਹੈ ਤਾਂ ਕਿ ਲੋਕੀ ਹੋਰ ਵੀ ਆਉਣ ਘੁੰਮਣ ਫਿਰਨ, ਥੋੜਾ ਵਧੀਆ ਲੱਗੇ ਲੋਕਾਂ ਨੂੰ।
ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਜੀ ਦੇ ਸਰਪ੍ਰਸਤੀ ਦੇ ਥੱਲੇ ਇਸ ਜਗ੍ਹਾ ਨੂੰ ਡਿਵੈਲਪ ਕਰਨ ਦੀ ਕੋਸ਼ਿਸ਼ ਕਰ ਰਹੀ ਆ ਤੇ ਮੈਂ ਉਹਨਾਂ ਨੂੰ ਪੂਰੀਆਂ ਸ਼ੁਭਕਾਮਨਾਵਾਂ ਦਿੰਦਾ ਵਾਂ ਕਿ ਇਸ ਜਗ੍ਹਾ ਨੂੰ ਬਹੁਤੇ ਤੋਂ ਬਹੁਤਾ ਡਿਵੈਲਪ ਕਰੋ, ਕਿਉਂਕਿ ਗੋਆ ਜਾਣਾ ਇੰਨਾ ਸੌਖਾ ਨਹੀਂ ਹੈਗਾ ਤੇ ਬਾਕੀ ਦੇ ਜਿਹੜੇ ਹਿਲ ਸਟੇਸ਼ਨ ਹੈਗੇ ਧਰਮਸ਼ਾਲਾ ਤੇ ਡਲਹੌਜ਼ੀ, ਉਹ ਦੂਰ ਹੈਗੇ ਆ ਤੇ ਪਠਾਨਕੋਟ ਤੇ ਪੰਜਾਬ ਵਸ ਕੇ ਇੱਕ ਨਵੀਂ ਡੈਸਟੀਨੇਸ਼ਨ ਹੈਗੀ ਆ ਜਿੱਥੋਂ ਸਾਨੂੰ ਰੋਜ਼ਗਾਰ ਵੀ ਮਿਲ ਸਕਦਾ ਤੇ ਇੱਧਰ ਦੀ ਆਬੋ ਹਵਾ ਬੜੀ ਅੱਛੀ ਹੈਗੀ ਆ। ਤੇ ਮੈਂ ਇਹੀ ਮਾਣ ਕਰਦਾ ਵਾਂ ਕਿ ਇਹ ਸਰਕਾਰ ਇਸ ਜਗ੍ਹਾ ਨੂੰ ਗੋਆ ਦੀ ਤਾਦਾਦ ਤੇ ਡਿਵੈਲਪ ਕਰੇ ਤਾਂ ਕਿ ਇਹ ਪਠਾਨਕੋਟ ਦਾ ਨਾਮ ਰੋਸ਼ਨ ਕਰੇ। ਸਤਿ ਸ੍ਰੀ ਅਕਾਲ।
ਫੰਡ ਜਿਹੜਾ ਰੱਖਿਆ ਗਿਆ?
ਬੇਸਿਕਲੀ ਪੰਜਾਬ ਨੂੰ ਸਿਰਫ ਰਿਲੀਜੀਅਸ ਟੂਰਿਜ਼ਮ ਦੇ ਰੂਪ 'ਚ ਹੀ ਪ੍ਰੋਜੈਕਟ ਕੀਤਾ ਗਿਆ ਸੀ ਪਿਛਲੇ ਸਮੇਂ ਦੇ ਦੌਰਾਨ। ਉਹ ਵੀ ਸਾਡੇ ਕੋਲ ਬੜਾ ਵੱਡਾ ਸਰਮਾਇਆ ਆ ਜਿਹੜਾ ਸਾਡਾ ਰਿਲੀਜੀਅਸ ਟੂਰਿਜ਼ਮ ਹੈਗਾ, ਪਰ ਨਾਲ ਦੀ ਨਾਲ ਪੰਜਾਬ ਦੇ ਵਿੱਚ ਜਿਹੜਾ ਆ ਐਕਚੁਅਲੀ ਟੂਰਿਜ਼ਮ ਜਿਹੜਾ ਹੈਗਾ ਆ, ਉਹਦੇ ਵੱਲ ਵੀ ਕਾਫੀ ਵੱਡੇ ਰੂਟ ਮੈਪ ਤੈਅ ਕੀਤੇ ਗਏ ਆ। ਸੋ ਵਿਸ਼ੇਸ਼ ਤੌਰ ਤੇ ਪਠਾਨਕੋਟ ਦੇ ਅੰਦਰ ਜਿਹੜਾ ਸਾਡਾ ਚਮਰੋੜ ਆ, ਜਿਹਨੂੰ Mini Goa ਵੀ ਕਹਿੰਦੇ ਆ, ਜਾਂ ਸਮੁੱਚਾ ਥੀਨ ਡੈਮ ਦਾ ਧਾਰ ਦਾ ਏਰੀਆ, ਇਹ ਬਹੁਤ ਸ਼ਾਨਦਾਰ ਬਿਊਟੀ ਇਸ ਮਤਲਬ ਪਾਸੇ ਈਕੋ ਟੂਰਿਜ਼ਮ ਨੂੰ ਲੈ ਕੇ ਕਾਫੀ ਗਿਣਤੀ ਦੇ ਵਿੱਚ ਜਿਹੜੇ ਇਨਵੈਸਟਰ ਉਹ ਆਏ ਨੇ ਬਾਹਰੋਂ। ਸੋ ਤਿਆਰੀਆਂ ਚੱਲ ਰਹੀਆਂ ਨੇ। ਪਠਾਨਕੋਟ ਨੂੰ ਇੱਕ ਬਹੁਤ ਹੀ ਮਤਲਬ ਮੈਂ ਸਮਝਦਾ ਵੀ ਹਿਸਟੋਰੀਕਲ ਇੱਕ ਜਿਹੜੀ ਉਹ ਚੀਜ਼ ਮਿਲਣ ਜਾ ਰਹੀ ਆਉਣ ਵਾਲੇ ਸਮੇਂ 'ਚ, ਜਿਹੜਾ ਟੂਰਿਜ਼ਮ ਨੂੰ ਲੈ ਕੇ ਹੈਗੀ ਆ। ਸੋ ਇਹਦੇ ਉੱਤੇ ਵੱਡੇ ਕੰਮ ਸਰਕਾਰ ਦੇ ਵਿਚਾਰਾਧੀਨ ਨੇ।